ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਮੂਸੇ, ਜ਼ਿਲ੍ਹਾ ਤਹਿਸੀ- ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਹੀਰੇ ਦੇ ਕੋਲ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਨਗ ਟੋਟਲ ਤੁਹਾਨੂੰ ਆਪਾਂ ਚਾਰ ਦਿਖਾਉਣੇ ਆ। ਵੈਸੇ ਵਹਿੜਾਂ ਹੋਰ ਵੀ ਹੈਗੀਆਂ ਨੇ, ਬਾਕੀ ਜਦੋਂ ਇਸ ਅੱਡੇ ਤੇ ਇਸ ਫਾਰਮ ਤੇ ਪਹੁੰਚ ਜਾਣਗੀਆਂ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਚਾਰ ਨਗ ਜਿਹੜੇ ਬਿਲਕੁਲ ਤਾਜ਼ੇ ਸੱਜਰ ਸੂਏ ਸਵਾਏ ਆ, ਪੂਰੀ ਡਿਟੇਲ ਆਪਾਂ ਹੀਰੇ ਤੋਂ ਲੈ ਲਾਂਗੇ। ਮੂਸੇ ਪਿੰਡ ਤੁਸੀਂ ਵਿਜ਼ਿਟ ਕਰਨੀ ਹੈ, ਤਕਰੀਬਨ ਭਿੱਖੀਵਿੰਡ ਤੋਂ ਕੋਈ ਦਸ ਗਿਆਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਮੂਸੇ, ਝਬਾਲ ਤੋਂ ਤਕਰੀਬਨ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ। ਤਿੰਨ ਵਹਿੜਾਂ ਨੇ, ਠੀਕ ਹੈ ਜੀ, ਇੱਕ ਮੱਝ। ਤਰੀਕ ਤੁਸੀਂ ਅੱਜ ਨੋਟ ਕਰ ਸਕਦੇ ਜੇ, ਸੱਤ ਜਨਵਰੀ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਸਾਢੇ ਪੰਜ ਛੇ ਵਜੇ ਦਾ। ਸੋ ਪੂਰੀ ਗੱਲਬਾਤ ਕਰ ਲਵਾਂਗੇ ਤੇ ਕੱਲੇ ਕੱਲੇ ਨਗ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਖੋਲ ਕੇ ਤੋਰ ਕੇ ਪ੍ਰੋਪਰ ਪਸ਼ੂ ਆਪਾਂ ਵਿਖਾ ਦਿਆਂਗੇ, ਕੀ ਮੁੱਲ ਕੀ ਰੇਟ ਪੜਤਾ, ਪੂਰੀ ਗੱਲਬਾਤ ਕਰਾਂਗੇ ਵੀਰ ਹੀਰੇ ਦੇ ਨਾਲ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਮਹਾਰਾਜ ਠੀਕ ਠਾਕ?
ਵਧੀਆ ਵਧੀਆ, ਬਾਬੇ ਦੀਪ ਸਿੰਘ ਦੀ ਕਿਰਪਾ।
ਹੀਰੇ, ਅੱਜ ਪਸ਼ੂ ਆਪਣੇ ਕੋਲ ਟੋਟਲ ਚਾਰ ਨੇ, ਵੈੜਾਂ ਤਿੰਨ ਨੇ ਤੇ ਇੱਕ ਮੱਝ।
ਹਾਂਜੀ, ਚਾਰ ਭਾਜੀ। ਹਾਂਜੀ ਹਾਂਜੀ ਭਾਜੀ, ਹਾਂਜੀ।
ਹੋਰ ਵੀ ਪਸ਼ੂ ਤੁਸੀਂ ਦੱਸੇ ਵੀ ਲਏ।
ਹਾਂਜੀ, ਆਉਂਦੇ ਉਹ ਦੋ ਵਹਿੜਾਂ ਵੱਡੀਆਂ ਆਉਂਦੀਆਂ, ਪਰ ਟਾਈਮ ਹਲੇ ਦਸ ਵੀਹ ਮਿੰਟ ਲੱਗ ਜਾਣੇ ਉਹਨਾਂ ਨੂੰ।
ਹਾਂਜੀ, ਕੋਈ ਗੱਲ ਨਹੀਂ, ਉਦੋਂ ਤੱਕ ਆਪਾਂ ਇਹਨਾਂ ਦੀ ਡਿਟੇਲ ਸਾਂਝੀ ਕਰ ਦਿੰਦੇ ਆ।
ਹਾਂ, ਵੀਹ ਮਿੰਟ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਭਾਜੀ।
ਤੇ ਹੀਰੇ, ਆਪਣੇ ਕੋਲ ਪਹਿਲੇ ਨੰਬਰ ਤੇ ਸ਼ੁਰੂਆਤ ਕਰਦੇ ਆ ਇਸੇ ਵੈੜ ਤੋਂ, ਕੀ ਡਿਟੇਲ ਆ ਭਰਾ ਇਹਦੀ?
ਹਾਂ, ਪਹਿਲਣ ਵੱਛੀ ਭਾਜੀ ਇਹ।
ਪਹਿਲਾ ਸੂਆ, ਠੀਕ ਆ ਜੀ।
ਹਾਂਜੀ ਹਾਂਜੀ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਪੰਜ ਦਿਨ ਹੋ ਗਏ ਭਾਜੀ ਸੂਈ ਨੂੰ।
ਪੰਜ ਦਿਨ। ਮਗਰ ਕੀ ਬੱਚਾ?
ਮਗਰ ਵੱਛਾ ਆ ਗਿਆ ਭਾਜੀ।
ਮਗਰ ਬੱਚਾ ਦੋਸਤੋ ਮੇਲ ਕਾਫ ਆ। ਸੋ ਪਹਿਲਾ ਸੂਆ ਪਲੂਣ ਵੱਛੀ ਸੂਈ ਆ ਤੇ ਕੱਦ ਕੁੱਦ ਤਕਰੀਬਨ ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਵੈੜਾਂ ਦੇ ਵਿੱਚ ਤੁਸੀਂ ਮੰਨ ਸਕਦੇ ਜੇ। ਮਗਰ ਬੱਚਾ ਮੇਲ ਕਾਫ ਆ। ਕਿੰਨੇ ਕੁ ਹੋਣਾ ਇਸ ਵਕਤ ਦੁੱਧ?
ਭਾਜੀ ਅੱਜ ਛੇ ਦਿਨ ਸੂਈ ਨੂੰ ਹੋ ਗਏ ਆ।
ਹਾਂ,
ਮੈਂ ਇਹ ਵੀ ਨਹੀਂ ਆਖਣਾ ਚੌਥਾ ਦਿਨ ਸੂਈ ਨਾ। ਵੀਹ ਕਿਲੋ ਦੁੱਧ ਕੰਡੇ ਵਾਲਾ ਕਰ ਗਈ ਆ।
ਵੀਹ ਕਿਲੋ,
ਵੀਹ ਕਿਲੋ ਕੰਡੇ ਵਾਲਾ, ਵਗਾਵਾ ਭਾਵੇਂ ਘੱਟ ਵਗਾਉਂਦੀ, ਵੀਹ ਕਿਲੋ ਕਰ ਗਈ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਅੱਜ ਤੋਂ ਤਕਰੀਬਨ ਕੋਈ ਦੋ ਚਾਰ ਪੰਜ ਦਿਨ ਪਹਿਲਾਂ ਇੱਕ ਆਪਾਂ ਵੀਡੀਓ ਪਾਈ ਸੀ, ਵੱਡੀਆਂ ਵਹਿੜਾਂ ਵੀਰ ਹੀਰਾ ਲੈ ਕੇ ਹਾਜ਼ਰ ਹੋਇਆ ਸੀਗਾ ਤੇ ਤਕਰੀਬਨ ਕੋਈ ਲੱਖ ਲੱਖ ਦੇ ਘਰ, ਪਚਾਨਵੇਂ ਹਜ਼ਾਰ ਦੇ ਘਰ ਦੇ ਵਿੱਚ ਪਸ਼ੂ ਸੀ ਸਾਰੇ।
ਅਵੇ
ਵੀਹ ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹਾਜ਼ਰ ਆ। ਸੋ ਪਲੂਣ ਪਹਿਲਾ ਸੂਆ ਵੱਛੀ ਸੂਈ ਆ।
ਇਹ ਨਹੀਂ ਭਾਈ, ਠੰਡੀ ਬਹੁਤ ਆ, ਇਤਨੇ ਭਾਵੇਂ ਬਹਿ ਜਾ, ਕੋਈ ਚੱਕਰ ਨਹੀਂ ਆ, ਇਹ ਵੀ ਨਹੀਂ ਕੋਈ ਚੱਕਰ।
ਹਾਂ,
ਇਧਰ
ਠੀਕ ਆ ਜੀ,
ਚਵਾਈ ਬਹੁਤ ਚੰਗੀ ਆ। ਸਾਢੇ ਛੇ ਛੇ ਵਜੇ ਚਵਾਈ ਸਵੇਰੇ ਤੇ ਸਾਢੇ ਛੇ ਸ਼ਾਮਾਂ ਨੂੰ।
ਠੀਕ ਆ ਜੀ।
ਹਾਂਜੀ,
ਲਓ ਜੀ, ਠੀਕ ਆ ਜੀ। ਸੋ ਵੀਹ ਲੀਟਰ ਦੁੱਧ ਇਹਦੇ ਥੱਲੇ ਦੋਸਤੋ ਹਾਜ਼ਰ ਆ। ਐਚ ਐਫ ਬਰੀਡ ਦੇ ਵਿੱਚ ਇਹ ਵੈੜ ਆ, ਮਗਰ ਮੇਲ ਕਾਫ ਆ। ਫਿਰ ਇਹ ਦਿਨ ਕਿੰਨੇ ਦੱਸਿਆ?
ਆ ਛੇ ਦਿਨ ਹੋ ਗਏ ਭਾਈ ਸੂਈ ਨੂੰ ਪੂਰੇ।
ਛੇ ਦਿਨ ਹੋ ਗਏ ਆ, ਠੀਕ ਆ ਜੀ।
ਹਾਂ, ਵੀਹ ਕਿਲੋ ਕਰ ਗਈ ਆ।
ਲਓ ਦੋਸਤੋ, ਛੇ ਕੁ ਦਿਨ ਦਾ ਅਜੇ ਸਮਾਂ ਹੋਇਆ, ਵੀਹ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਚਵਾ ਪਸਮਾ ਦੀ ਚੰਗੀ ਆ, ਠੀਕ ਆ ਜੀ। ਮਗਰ ਮੇਲ ਕਾਫ, ਇਧਰ ਬੱਚਾ ਤੁਹਾਨੂੰ ਇੱਕ ਵੀ ਆਪਾਂ ਦਿਖਾ ਦਿੰਦੇ ਆ।
ਭੂਰ ਛੱਟਾ ਹੋਵੇ, ਵੱਧ ਘੱਟ ਥਣ ਹੋਵੇ, ਆਪਣੀ ਗਰੰਟੀ ਹੋਊਗੀ। ਕਈ ਵੀਰ ਆਨਲਾਈਨ ਮੰਗਾ ਲੈਂਦੇ ਆ।
ਹਾਂਜੀ, ਠੀਕ ਆ ਵੀਰੇ,
ਹਾਂਜੀ ਹਾਂਜੀ। ਭੂਰ ਛੱਟਾ ਹੋਵੇ, ਵੱਧ ਘੱਟ ਹੋਵੇ, ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਆ। ਫਿਰ ਇਹਦੀ ਡਿਮਾਂਡ ਕੀ ਕਰਦਾ ਵੀਰ, ਦਵਾਂਗੇ ਕਿੰਨੇ ਦੀ?
ਇਹਦਾ ਪਚਾਨਵੇਂ ਹਜ਼ਾਰ ਭਾਜੀ ਮੁੱਲ ਕਰਦੇ ਆ।
ਸਹੀ ਸਹੀ
ਹਾਂਜੀ, ਸਹੀ ਸਹੀ।
ਇੱਕੋ ਗੱਲ ਜੀ ਕਰੀਏ ਵੀ ਜਿੱਥੇ ਆਪਾਂ ਵੇਚਣੀ ਆ।
ਨੱਬੇ ਦੀ ਪੂਰੇ ਭਾਜੀ ਦਵਾਂਗੇ।
ਨੱਬੇ ਹਜ਼ਾਰ ਦੀ।
ਹਾਂਜੀ, ਦੁੱਧ ਹੋਰ ਚਾਰ ਪੰਜ ਕਿਲੋ ਵਧੂਗੀ ਹਲੇ।
ਠੀਕ ਆ ਜੀ।
ਹਾਂਜੀ, ਚੌਵੀ ਪੱਚੀ ਕਿਲੋ ਦੀ ਜਾਊਗੀ।
ਹਾਂ,
ਦੂਜੇ ਸੂਏ ਨੂੰ ਭਾਵੇਂ ਪੈਂਤੀ ਕਿਲੋ ਚੋਲੇ, ਕਿਹੜਾ ਸਾਂਭ ਕਰੂਗਾ ਵੈੜ ਦੀ।
ਠੀਕ ਆ ਜੀ।
ਦੰਦਾਂ 'ਚ ਵੱਛੀ ਹਲੇ।
ਠੀਕ ਆ। ਲਓ ਦੋਸਤੋ, ਨੱਬੇ ਹਜ਼ਾਰ ਦੀ ਅੱਜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਡਿਮਾਂਡ ਪਚਾਨਵੇਂ ਹੋਵੇ, ਠੀਕ ਆ ਜੀ, ਛਿਆਨਵੇਂ ਵੀ ਨੱਬੇ ਹਜ਼ਾਰ ਦੀ ਤੁਹਾਨੂੰ ਐਂਡ ਤੋਂ ਐਂਡ ਜਿਹੜੀ ਇਹ ਵੈੜ ਮਿਲ ਜੂਗੀ, ਠੀਕ ਆ। ਸੋ ਮਗਰ ਮੇਲ ਕਾਫ ਆ, ਚਵਾਪ ਸਮਾਦ ਦੀ ਇੱਕ ਨੰਬਰ ਆ। ਕੋਈ ਭਰਾ ਆਪਦੀ ਦੋ ਡੰਗ ਚਾਰ ਟਾਈਮ ਚੋਕੇ ਤਸੱਲੀ ਕਰ ਸਕਦਾ।
ਵੀਹ ਕਿਲੋ ਕੰਡੇ ਤੇ ਰੱਖ ਕੇ ਖੜ ਸਕਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਜਿਹੜੇ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਆਪਣੇ ਕੋਲ, ਆਹ ਵੱਛੀ ਕਿਵੇਂ ਆ?
ਇਹ ਦੂਜਾ ਸੂਆ ਸੂਈ ਭਾਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਪੰਜ ਦਿਨ ਹੋ ਗਏ ਸੂਈ ਨੂੰ।
ਪੰਜ ਕੁ ਦਿਨ ਹੋ ਗਏ ਆ।
ਹਾਂ, ਪੰਜ ਦਿਨ ਪੂਰੇ ਹੋ ਗਏ।
ਤੇ ਇਹਦੇ ਮਗਰ ਬੱਚਾ ਕੀ ਵੀਰੇ?
ਇਹਦੇ ਮਗਰ ਵੱਛਾ ਆ ਗਿਆ ਭਾਜੀ।
ਬੱਚਾ।
ਹਾਂਜੀ
ਲਓ ਵੀ ਦੋਸਤੋ, ਮੇਲ ਕਾਫ ਆ, ਦੂਜਾ ਸੂਆ, ਸੈਕਿੰਡ ਟਾਈਮਰ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਆ, ਮਗਰ ਬੱਚਾ ਮੇਲ ਕਾਫ ਆ। ਤੇ ਇਹ ਕਿੰਨੇ ਕ ਕੱਚੇ ਦੁੱਧ ਜਾਂ ਬੌਲੇ ਤੇ ਇਸ ਵਕਤ ਵੀਰੇ?
ਭਾਜੀ, ਇਹਨੂੰ ਪੰਜ ਦਿਨ ਪੂਰੇ ਸੂਈ ਨੂੰ ਬਾਈ ਕਿਲੋ ਕਰ ਗਈ ਪੂਰਾ।
ਬਾਈ ਕਿਲੋ।
ਹਾਂ,
ਲਓ ਵੀ ਬਾਈ ਕਿਲੋ ਦੋਸਤੋ ਦੁੱਧ, ਚਾਹੇ ਕੱਚਾ ਦੁੱਧ ਮੰਨ ਲਿਓ, ਬੌਲਾ ਮੰਨ ਲਿਓ, ਠੀਕ ਆ ਜੀ।
ਕੰਡੇ ਤੇ ਰੱਖਣ ਵਾਲਾ।
ਅੱਜ ਪੰਜਾਂ ਚੌਂ ਦਿਨਾਂ ਦੀ ਸੂਈ ਦੇ ਥੱਲੇ ਹਾਜ਼ਰ ਆ।
ਇਧਰ ਚਵਾਈ ਬਹੁਤ ਚੰਗੀ ਭਾਜੀ ਲੱਗੀ ਸਾਰਿਆਂ ਨੂੰ। ਇਤਰੇ ਭਾਵੇਂ ਬਹਿ ਜਾਓ ਥੱਲੇ, ਕੋਈ ਹਿਲਦੀਆਂ ਨਹੀਂ ਤੇ ਇਤਰਾ ਹੀ ਭਾਵੇਂ।
ਆਹ ਦੇਖੋ ਜੀ।
ਹਾਂਜੀ, ਕੋਈ ਵੰਗਾ ਨਹੀਂ ਪਾਉਣਾ, ਇਤਰੇ ਚੋ ਲੈਣੀਆਂ।
ਠੀਕ ਆ। ਫਿਰ ਐਨੂੰ ਇੱਕ ਵਾਰੀ ਲੰਬਾ ਤੋੜ ਕੇ ਦਿਖਾਈ ਵੀਰ।
ਭਾਜੀ ਉਹ ਆਂਦੇ ਪੰਜੀ ਛੱਬੀ ਕਿਲੋ ਪਹਿਲੇ ਸੂਏ ਚ ਹੋਇਆ ਇਹਦੇ ਥੱਲੇ।
ਪਲੂਣ ਥੱਲਿਓ।
ਹਾਂ, ਭਲੂਣ ਥੱਲੇ ਪਹਿਲੇ ਸੂਏ ਚ ਹੋਇਆ, ਕਾਲੀਆਂ ਪੈ ਜਾਂਦੀਆਂ।
ਠੀਕ ਹੈ ਜੀ। ਲਓ ਦੋਸਤੋ, ਪਲੂਣ ਥੱਲਿਓ ਪਹਿਲੇ ਸੂਏ ਕਰਮਾਲੀ ਦੇ ਪੱਚੀ ਲੀਟਰ ਜਾਂ ਪੰਜੀ ਲੀਟਰ ਤੋਂ ਪਲੱਸ ਚੋਇਆ, ਤੇ ਹੁਣ ਇਸ ਵਕਤ ਬਾਈ ਕਿਲੋ ਨਾ।
ਹਾਂ, ਬਾਈ ਕਿਲੋ ਮੂੰਹੋਂ ਛਿੱਗੀ ਆ।
ਹਾਂ, ਕੰਨੀਆਂ ਖੜੀਆਂ।
ਹਾਂਜੀ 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 ਭਾਜੀ, ਹਾਂਜੀ
ਲਓ ਵੀ ਠੀਕ ਹੈ ਜੀ। ਸੋ ਕੰਨੀਆਂ ਖਲੋਤੀਆਂ ਦੋਸਤੋ, ਤਕਰੀਬਨ ਹੁਣ ਬਾਈ ਲੀਟਰ ਤੋਂ ਪਲੱਸ ਚੱਲਣ ਡਈ ਆ।
ਹਾਂਜੀ ਹਾਂਜੀ।
ਤੇ ਐਚ ਐਫ ਬਰੀਡ ਦੇ ਵਿੱਚ ਇਹ ਵੱਛੀ ਆ, ਠੀਕ ਆ ਜੀ, ਮਗਰ ਇਹਦੇ ਮੇਲ ਕਾਫ ਆ।
ਸਾਂਭ ਕੋਈ ਕਰੂ ਭਾਜੀ, ਭਾਵੇਂ ਸਾਂਭ ਕੋਈ ਕਰੂਗਾ, ਫਾਰਮ 'ਚ ਲਈ ਆਪਾਂ, ਸਾਂਭ ਕੋਈ ਕਰੂਗਾ ਤੇ ਤੀਹ ਕਿਲੋ ਚੱਲੂਗਾ ਕੋਈ, ਤੇ ਆਮ ਸੇਵਾ ਦੇ ਪੰਜੀ ਛੱਬੀ ਕਿਲੋ ਦੇ ਰਹੂਗੀ।
ਹਾਂ ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ। ਫਿਰ ਇਹਦੇ ਮਗਰ ਵੀ ਬੱਚਾ ਜੀ ਨਾ।
ਇਹਦੇ ਮਗਰ ਭਾਜੀ ਵੱਛਾ ਆ ਗਿਆ।
ਲਓ ਜੀ, ਇਹਦੇ ਮਗਰ ਵੀ ਬੱਚਾ ਮੇਲ ਕਾਫ ਆ। ਇਹਦਾ ਮੁੱਲ ਕੀ ਕਰਦਾ?
ਇਹਦਾ ਮੁੱਲ ਪੂਰਾ ਲੱਖ ਕਰਦੇ ਭਾਜੀ, ਤੇ ਚੋਗੇ ਦੇ ਦਾਂਗੇ, ਇਹ ਵੀ ਨਹੀਂ ਪੰਜੀ ਛੱਬੀ ਕਿਲੋ ਆਪਾਂ ਮਿਣ ਕੇ ਦੇ ਦਾਂਗੇ।
ਹਾਂ,
ਇਹ ਟਾਈਮ ਤੇ ਕੰਡੇ ਤੇ ਬਾਈ ਕਿਲੋ ਹੈਗਾ।
ਬਾਈ ਕਿਲੋ।
ਹਾਂ, ਕੰਡੇ ਵਾਲਾ ਹੈਗਾ।
ਮੁੱਲ ਹੀ ਰਿਆ ਕਰੀਏ ਸੁੱਟ ਕੇ ਥੱਲੇ
ਪੂਰੇ ਪਚਾਨਵੇਂ ਦੇ ਦਾਂਗੇ, ਐਵੇਂ ਦੋ ਛੱਡਣਾ ਤਿੰਨ ਛੱਡਣਾ, ਪੂਰੇ ਪਚਾਨਵੇਂ ਹਜ਼ਾਰ ਦੀ ਵੱਛੀ ਦੇਵਾਂਗੇ।
ਪਚਾਨਵੇਂ ਦੀ।
ਹਾਂਜੀ ਹਾਂਜੀ।
ਲਓ ਵੀ ਇਹ ਪਚਾਨਵੇਂ ਹਜ਼ਾਰ ਦੀ।
ਤੇ ਚਵਾਈ ਦੀ ਭਾਜੀ ਕੋਈ ਆਨਲਾਈਨ ਵੀਰਾਂ ਨੇ ਅੱਗੇ ਮੰਗਾ ਲਈਆਂ ਤਿੰਨ ਵੈੜਾਂ ਆਪਣੇ ਤੋਂ, ਤੇ ਚਵਾਈ ਦੀ ਆਪਣੀ ਗਾਰੰਟੀ ਹੋਊਗੀ।
ਹਾਂ ਠੀਕ ਹੈ ਜੀ। ਲਓ ਵੀ ਇਹ ਪਚਾਨਵੇਂ ਹਜ਼ਾਰ ਦੀ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ। ਕਹਿਣ ਦੀਆਂ ਚੱਲ ਗੱਲਾਂ ਨਹੀਂ, ਆਪਣੇ ਟਾਈਮ ਨਹੀਂ ਹੈਗਾ, ਮੂੰਹੋਂ ਛਿੱਗੀ ਆ ਵੱਛੀ।
ਠੀਕ ਹੈ ਜੀ।
ਹਾਂ,
ਮੂੰਹੋਂ ਦੰਦੀ ਦੋਸਤੋ ਛੇ ਦੰਦ ਆ। ਮੇਰਾ ਭਰਾ ਕੋਈ ਵੀ ਕਨਫਰਮ ਕਰਨਾ ਕਰਨਾ ਚਾਹੁੰਦਾ, ਠੀਕ ਹੈ ਜੀ, ਆਪਣਾ ਬਿਲਕੁਲ ਮੂੰਹ ਪੱਟ ਕੇ ਤੁਸੀਂ ਵੇਖ ਸਕਦੇ ਜੇ। ਕੰਨੀਆਂ ਖਲੋਤੀਆਂ ਤੇ ਮੂੰਹੋਂ ਦੰਦੀ ਛੇ ਆ।
ਸਾਈ ਤੋਂ ਆਪਾਂ ਨੂੰ ਸਾਈ ਨਾ ਦਵੇ ਤਾਂ ਤਾਂ ਵੀ ਆਪਣੇ ਤੋਂ ਚੋਲੇ ਭਾਵੇਂ, ਸਾਈ ਤੋਂ ਬਗੈਰ ਚਵਾ ਦਾਂਗੇ, ਆਪਾਂ ਨੂੰ ਮਾਣ ਹੈ ਵੈੜ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਇਸ ਵਕਤ ਬਾਈ ਕਿਲੋ ਦੁੱਧ ਤੇ ਇਹ ਚੱਲਣ ਡਈ ਆ, ਠੀਕ ਹੈ ਜੀ। ਹਜੇ ਸਾਰੀ ਤਕਰੀਬਨ ਕੋਈ ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਤੇ ਸੈਕੰਡ ਟਾਈਮਰ ਦੂਜਾ ਸੂਆ ਸੀਗੀ ਆ।
ਹਲੇ ਕੱਚੇ ਦੁੱਧ ਤੇ ਚੱਲਣ ਦੀਆਂ।
ਇਸ ਤੋਂ ਬਾਅਦ ਹੀਰੇ ਆਪਣੇ ਕੋਲ ਸੈ- ਇੱਧਰ ਆ ਗਈ ਇੱਕ ਤੀਜੇ ਨੰਬਰ ਤੇ ਇਹ ਵੈੜ।
ਹਾਂਜੀ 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 ਭਾਜੀ।
ਇਹਦਾ ਵੀਰੇ ਕੀ ਰਿਕਾਰਡ ਆ, ਕੀ ਡਿਟੇਲ ਆ?
ਇਹ ਵੀ ਸੱਤਾਂ ਦਿਨਾਂ ਦੀ ਭਾਜੀ ਸੂਈ ਆ।
ਸੱਤਾਂ ਦਿਨਾਂ ਦੀ।
ਹਾਂ, ਆਪਣੇ ਘਰੇ ਸੂਈ ਏ, ਮਗਰ ਵੱਛੀ ਆ ਗਈ ਇਹਦੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਸੂਆ ਕਿੰਨਾ ਦੱਸਿਆ?
ਹਾਂਜੀ ਹਾਂਜੀ। ਸੂਆ ਦੂਜਾ ਮੰਨੇ ਕੋਈ ਤੀਜਾ ਮੰਨ ਲਏ, ਇਹਦਾ ਨਹੀਂ ਆਪਾਂ ਕਹਿ ਸਕਦੇ।
ਠੀਕ ਹੈ ਜੀ।
ਹਾਂ, ਦੂਜਾ ਮੰਨ ਲਏ।
ਲਓ ਵੀ ਦੋਸਤੋ, ਦੂਜਾ ਸੂਆ ਚਾਹੇ ਤੀਜਾ ਕੋਈ ਮੰਨ ਲੈ, ਠੀਕ ਹੈ ਜੀ। ਮਗਰ ਦੇ ਬੱਚੀ ਹੈ,
ਹਾਂ, ਉਹਦਾ ਦੂਜਾ ਕਹਿ ਕੇ ਦਿੱਤੀ ਸਾਨੂੰ, ਮਗਰ ਵੱਛੀ ਆ, ਸਾਨੂੰ ਦੂਜਾ ਕਹਿ ਕੇ ਦਿੱਤੀ ਭਾਜੀ ਇਹ ਵੈੜ।
ਮਗਰ ਫੀਮੇਲ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਦੂਜਾ ਸੂਆ ਵੀਰਾਂ ਦਾ ਵੀ ਆਪਾਂ ਮਗਰੋਂ ਬਿਲਕੁਲ ਮੰਨ ਕੇ ਖਰੀਦੀ ਆ, ਜਾਂ ਉਹਨਾਂ ਕਹਿ ਕੇ ਦਿੱਤੀ ਆ ਵੀ ਦੂਜਾ ਸੂਆ, ਮਗਰ ਫੀਮੇਲ ਕਾਫ ਆ। ਦਿਨ ਕਿੰਨੇ ਦੱਸੇ?
ਅੱਜ ਸੱਤ ਹੋ ਗਏ ਦਿਨ ਸੂਈ ਨੂੰ, ਵੀਹ ਕਿਲੋ ਕੰਡੇ ਤੇ ਦੁੱਧ ਕਰ ਗਈ ਇਹ ਵੀ।
ਸੱਤ। ਲਓ ਜੀ, ਸੱਤ ਕੁ ਦਿਨ ਦਾ ਅਜੇ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਤੇ ਵੀਹ ਕਿਲੋ ਬਿਲਕੁਲ ਕੰਡੇ ਦਾ ਦੁੱਧ ਆ।
ਹਾਂਜੀ ਹਾਂਜੀ।
ਸੱਤਾਂ ਦਿਨਾਂ ਦੇ ਦੌਰਾਨ ਦੋਸਤੋ ਤਕਰੀਬਨ ਕੋਈ ਬੌਲੀ ਤੋਂ ਬਾਹਰ ਹੀ ਪਸ਼ੂ ਆਇਆ, ਤੇ ਤਕਰੀਬਨ ਹੁਣ ਇਸ ਵਕਤ ਵੀਹ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਤੇ ਚਵਾਈ ਦੀ ਬਹੁਤ ਲੰਬਰ, ਭੂਰ ਛੱਟਾ ਵੀ ਵੱਧ ਘੱਟ ਹੋਵੇ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਆਪਣੇ ਘਰੇ ਦੋ ਡੰਗ ਚ ਹੋਵੇ, ਤਿੰਨ ਚ ਹੋਵੇ। ਹਾਂ
ਸੋ ਵਹਿੜਾਂ ਚੰਗੀਆਂ ਨੇ, ਬਿਲਕੁਲ ਸੋਨੇ ਵਰਗਾ ਮਾਲ ਆ, ਠੀਕ ਹੈ ਜੀ। ਤਕਰੀਬਨ ਅੱਜ ਤੋਂ ਕੋਈ ਪੰਜ ਚਾਰ ਦਿਨ ਪਹਿਲਾਂ ਆਪਾਂ ਇੱਕ ਵੀਡੀਓ, ਇੱਕ ਪੋਸਟ ਪਾਈ ਸੀ, ਉਹਦੇ ਵਿੱਚ ਵੀ ਤਕਰੀਬਨ ਕੋਈ ਪਚਾਨਵੇਂ ਹਜ਼ਾਰ, ਕੋਈ ਲੱਖ, ਕੋਈ ਨੱਬੇ ਹਜ਼ਾਰ, ਠੀਕ ਹੈ ਜੀ, ਇਸ ਰਕਮ ਦੇ ਜਿਹੜੇ ਪਸ਼ੂ ਸੀਗੇ ਤੇ ਸਾਰੇ ਵੀਹ ਪੰਜੀ ਤੀਹ ਲੀਟਰ ਤੋਂ ਬਾਹਰ ਚੱਲਣ ਵਾਲੇ ਸੀਗੇ।
ਭਾਜੀ, ਆ ਵੀ ਚੌਵੀ ਪੱਚੀ ਕਿਲੋ ਹੀ ਕਰ ਜੇਗੀ, ਕੋਈ ਸਾਂਭ ਚੰਗੀ ਕਰੇਗਾ। ਹੁਣ ਮਿਣ ਕੇ ਕਿਹੜਾ ਮਿੰਤੀ ਵਾਲਾ ਹੋ ਗਿਆ ਆਪਣੇ ਘਰੇ, ਹੁਣ ਵੀਹ ਕਿਲੋ ਹੈਗਾ, ਵੀਹ ਕਿਲੋ ਹੈਗਾ ਭਾਜੀ।
ਇਸ ਵਕਤ ਵੀਹ ਕਿਲੋ ਆ। ਠੀਕ ਆ। ਤੇ ਹੀਰੇ ਇਹ ਅੱਜ ਕਿੰਨੇ ਦੇ ਰਹੇ ਆ ਵੀਰ?
ਇਹਦਾ ਪਚਾਨਵੇਂ ਮੁੱਲ ਕਰਦੇ ਆ।
ਪਚਾਨਵੇਂ ਹਜ਼ਾਰ।
ਹਾਂਜੀ,
ਕਿ ਮੌਕੇ ਤੇ ਮਾਨਤਾ
ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਬਾਨਵੇਂ ਦੀ।
ਹਾਂਜੀ, ਹੋਰ ਮਾ ਕੋਈ ਵੀਰ ਦੂਰੋਂ ਨੇੜੇ ਮਾਣ ਕਰਾਂਗੇ ਆਪਾਂ।
ਠੀਕ ਆ ਜੀ।
ਭਾਜੀ ਇਤਨੇ ਭਾਵੇਂ ਥੱਲੇ ਬਹਿ ਜਾਓ, ਏਡੀ ਨਹੀਂ ਕੋਈ। ਇੱਧਰ ਵੇਖੋ, ਠੰਡੀਆਂ, ਇੱਧਰ
ਹੂੰ। ਲਓ ਵੀ ਅੱਜ ਦੋਸਤੋ ਬਾਨਵੇਂ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ ਐਂਡ ਤੋਂ ਐਂਡ, ਠੀਕ ਆ ਜੀ।
ਠੰਡੀਆਂ।
ਆਹ ਦੇਖੋ।
ਦੂਜਾ ਸੂਆ ਸਾਨੂੰ ਕਹਿ ਕੇ ਦਿੱਤੀ ਉਹਨਾਂ ਸਾਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ, ਭਾਵੇਂ ਇਤਨਾ ਧਾਰਾ ਮਾਰੀ ਜਾਓ, ਕੋਈ ਚੱਕਰ ਨਹੀਂ। ਇੱਧਰ ਵੇਖੋ, ਮੋਟੀਆਂ ਧਾਰਾਂ।
ਹੂੰ, ਬਿਲਕੁਲ।
ਹਾਂ, ਚਵਾਈ ਬਹੁਤ ਚੰਗੀ ਲੱਗੀ ਭਾਜੀ। ਇੱਧਰ ਵੇਖ, ਇੱਧਰ ਵੇਖ,
ਠੀਕ ਹੈ ਜੀ,
ਵੰਗਾ ਨਹੀਂ ਕਿਸੇ ਨੂੰ ਪਾਉਣਾ, ਇਤਰੇ ਚੋ ਲੈਣੀਆਂ ਤਿੰਨੇ ਆਪਾਂ, ਵੰਗਾ ਕਿਸੇ ਨੂੰ ਨਹੀਂ ਲੈਂਦੀ।
ਬਿਲਕੁਲ। ਅੱਛਾ ਹੀਰੇ, ਇੱਕ ਗੱਲ ਆ ਵੀ ਤਕਰੀਬਨ ਵਹਿੜਾਂ ਆਪਣੇ ਕੋਲ ਤਿੰਨ ਨੇ, ਵੀ ਜ਼ਿਆਦਾ ਨਹੀਂ ਤੇ ਕੋਈ ਪੰਜੀ ਨੂੰ ਟੱਚ ਕਰਨ ਵਾਲੀਆਂ ਨੇ, ਮਤਲਬ ਵੀਹ ਤੋਂ ਬਾਹਰ ਤੇ ਪੰਜੀ ਨੂੰ।
ਹਾਂਜੀ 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 ਭਾਜੀ, ਕਰਨ ਵਾਲੀਆਂ ਭਾਜੀ ਵੱਧ ਕੋਈ ਆਹ ਵੈੜ ਵੱਧ ਪੱਚੀ ਕਿਲੋ ਤੋਂ ਵੱਧ ਕਰਨ ਵਾਲੀ, ਮਾਣ ਹੁੰਦਾ ਡੰਗਰ ਤੇ।
ਹਾਂ।
ਦੂਜੇ ਦੇ ਇਹਦਾ ਭਾਵੇਂ ਕਹਿ ਨਹੀਂ ਸਕਦੇ ਦੋ ਲੀਟਰ ਵਾਜੇ ਤੇ ਚਾਰ ਵਾਜੇ, ਇਹਨਾਂ ਨਹੀਂ ਕਹਿ ਸਕਦੇ।
ਹੂੰ।
ਹਾਂਜੀ,
ਲਓ ਵੀ ਦੋਸਤੋ, ਜਿਹੜਾ ਮੇਰਾ ਭਰਾ ਕੋਈ ਬਿਲਕੁਲ ਵਿਚਾਰ ਕਰਦਾ ਪਿਆ ਵੀ ਵੀਹ ਲੀਟਰ ਤੋਂ ਪਲੱਸ ਜਾਂ ਪੰਜੀ ਲੀਟਰ ਦੇ ਦਰਮਿਆਨ, ਵੀਹ ਤੋਂ ਪੰਜੀ ਦੇ ਦਰਮਿਆਨ ਚੱਲਣ ਵਾਲੀਆਂ ਵਹਿੜਾਂ ਨੇ, ਠੀਕ ਆ ਜੀ। ਸੋ ਰੇਟ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ। ਹੀਰੇ ਇੱਕ ਆਪਣੇ ਕੋਲ ਇੱਧਰ ਆ ਮੱਝ ਖੜੀ ਵੀਰ, ਪਰਸੋਂ ਦੀ ਸੂਈ ਹੈ।
ਆਹ ਮੱਝ ਆ ਗਈ ਭਾਜੀ, ਇਹ ਪਰਸੋਂ ਸੂਈ ਆਪਣੇ ਤੋਂ ਭਾਜੀ। ਹਾਂ, ਆਪਣੇ ਘਰੇ ਸੂਈ, ਜੇਰ ਸੁੱਟੀ, ਜੇਰ ਦੀ ਵੀਡੀਓ ਬਣੀ ਆ।
ਹਾਂ।
ਹਾਂ, ਪਰਸੋਂ ਸੂਈ ਹੈ।
ਅੱਛਾ, ਇਹ ਸੂਆ ਕਿੰਨਵਾਂ?
ਇਹ ਭਾਜੀ ਤੀਜਾ ਹੋਊਗਾ।
ਤੀਜਾ।
ਹਾਂ, ਤੀਜਾ ਹੋਊਗਾ।
ਮਗਰ ਕੀ ਤੇ ਕੱਟੀ ਆ?
ਨਹੀਂ, ਮਗਰ ਕੱਟਾ।
ਮੇਲ ਕਾਫ ਆ।
ਹਾਂਜੀ
ਤੇ ਬੋਲਾ ਕਿੰਨਾ ਇਸ ਵਕਤ?
ਹਾਂਜੀ, ਨਹੀਂ ਮਗਰ ਕੱਟੀ ਭਾਜੀ ਇਹਦੇ।
ਉਹ ਕੱਟੀ ਹੈ ਨਾ ਮਗਰ ਵੀ ਤਿੰਨ ਦਿਨ ਹੋ ਗਏ ਅੱਜ।
ਹਾਂ, ਕੱਟੀ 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 ਆ। ਹਾਂ, ਤਿੰਨ ਦਿਨ ਹੋ ਗਏ ਸੂਈ ਨੂੰ, ਆਪਣੇ ਘਰੇ ਸੂਈ ਆ।
ਬੋਲਾ ਕਿੰਨਾ? ਬੋਲਾ ਕਿੰਨਾ?
ਹਾਂਜੀ, ਦਸ ਕਿਲੋ ਮਿੰਤੀ ਵਾਲਾ ਹੋਊਗਾ।
ਦਸ ਕਿਲੋ।
ਹਾਂ,
ਲਓ ਵੀ ਦੋਸਤੋ, ਦਸ ਕਿਲੋ ਬੋਲਾ ਇਹਦੇ ਥੱਲੇ ਹੁਣ ਮਿੰਤੀ ਦਾ ਬਿਲਕੁਲ ਹਾਜ਼ਰ ਆ।
ਵੱਧ ਘੱਟ ਥਣ ਹੋਵੇ, ਭੂਰ ਛੱਟਾ ਹੋਵੇ, ਉਹ ਆਪਣਾ ਜ਼ਿੰਮੇਦਾਰ।
ਹਾਂ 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 ਆਹ ਦੇਖੋ ਜੀ,
ਪਰ ਐਡੀ ਛੇਤੀ ਮੱਝ ਬੌਲੇ ਤੇ ਆਉਂਦੀ, ਮਿੰਟੋ ਮਿੰਟ ਹੀ ਆਈ ਬੌਲੇ ਤੇ ਦਸ ਕਿਲੋ ਕਰ ਗਈ।
ਹੂੰ
ਉਹ ਆਂਦੇ ਅਸੀਂ ਚੌਦਾਂ ਪੰਦਰਾਂ ਕਿਲੋ ਚਾਉਂਦੇ ਰਹੇ ਤੇ ਹੋਰ ਰਹਿ ਜੇ ਆਪਣੇ ਤੋਂ ਚਾਰ ਪੰਜ ਦਿਨ ਕਰ ਸਕਦੀ ਆ।
ਅੱਛਾ ਜੀ। ਹਾਂ,
ਹਾਂਜੀ, ਇੱਥੇ ਲੈ ਕੱਟੀਏ ਗੋਪੀ।
ਵੀ ਹੁਣ ਬਾਰਾਂ ਮਤਲਬ ਕਿ ਦਸ ਕਿਲੋ ਹੈਗਾ ਨੈਟ।
ਦਸ ਕਿਲੋ ਮਿੰਤੀ ਵਾਲਾ ਭਾਜੀ ਹੈਗਾ, ਨੌ ਨਹੀਂ ਹੈਗਾ, ਦਸ ਹੀ ਹੋਊਗਾ।
ਲਓ ਜੀ, ਅੱਜ ਦਸ ਕਿਲੋ ਬੋਲੇ ਬੋਲਾ ਹੈ। ਅੱਜ ਤੀਜਾ ਦਿਨ ਆ ਸੂਈ ਨੂੰ। ਸੂਆ ਮੇਰਾ ਵੀ ਰਾਤ ਦੀ ਸਮਝਣਾ ਦੂਜਾ ਮੰਨ ਲਿਓ, ਠੀਕ ਹੈ ਜੀ, ਤੀਜਾ ਮੰਨ ਲਿਓ, ਤੀਜਾ ਤੀਜਾ ਸੂਆ, ਮਗਰ ਕੱਟੀ ਆ, ਠੀਕ ਹੈ ਜੀ, ਫੀਮੇਲ ਕਾਫ ਆ ਤੇ ਦਸ ਕਿਲੋ ਬੋਲ ਤੇ ਚੱਲਣ ਡਈ ਆ।
ਨਹੀਂ, ਤੀਜਾ ਭਾਜੀ, ਤੀਜਾ। ਹਾਂ, ਤੀਜਾ, ਐਵੇਂ ਨਹੀਂ ਆਖਣਾ, ਤੀਜਾ ਸੂਆ।
ਹੀਰੇ ਕਿਸੇ ਰਕਮ ਦੀ ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ?
ਮੈਂ ਆਪਾਂ ਗਾਰੰਟੀ ਤੇ ਕੋਈ ਚੱਕਰ ਨਹੀਂ ਤਾਂ।
ਠੀਕ ਆ ਜੀ।
ਹਾਂਜੀ, ਆ ਕੱਟੀ ਵਗਾ ਦੇ ਭਾਜੀ, ਗੋਪੀ ਵਗਾ ਦੇ। ਹਾਂ ਭਾਜੀ, ਕੱਟੀ ਕਾਲੀ ਦਿੱਤੀ।
ਹੂੰ
ਹਾਂ,
ਠੀਕ ਹੈ ਜੀ।
ਮੁੱਲ ਜਾਇਜ਼ ਰੱਖਣਾ ਮੱਝ ਦਾ, ਮੁੱਲ ਜਾਇਜ਼ ਨੱਬੇ ਹਜ਼ਾਰ ਮੁੱਲ ਕਰਦੇ ਭਾਜੀ।
ਹਾਂ, ਕੀ ਡਿਮਾਂਡ? ਹਾਂ, ਐਂਡ ਤੋਂ ਐਂਡ
ਹਾਂਜੀ, ਪਚਾਸੀ ਦੀ ਦੇ ਦਈਏ ਤੇ ਗੱਲਾਂ ਹੀ ਕੀ ਪਾਣਾ, ਦੋ ਛੱਡਣਾ ਤਿੰਨ ਛੱਡਣਾ, ਪੂਰੇ ਪਚਾਸੀ ਦੀ ਦੇ ਦਾਂਗੇ।
ਇਹ ਪਚਾਸੀ ਦੇ ਦਈਏ।
ਹਾਂ, ਪਚਾਸੀ ਦੇ ਦਾਂਗੇ ਤੇ ਉਹ ਆਪਣੇ ਤੇ ਮੱਝ ਰਵੇ ਤੇ ਬਾਰਾਂ ਕਿਲੋ ਚੋਦਾਂਗੇ ਹੋਰ ਦੋ ਦਿਨਾਂ ਨੂੰ।
ਹਾਂ ਹਾਂ ਠੀਕ ਹੈ,
ਹਾਂ, ਡੰਗਰ ਤੇ ਮਾਣ ਹੁੰਦਾ ਤੇ ਪਤਲੀ ਚਮੜੀ ਦੀ।
ਬਿਲਕੁਲ।
ਇੱਧਰ ਵੇਖੋ,
ਹੂੰ
ਇੱਧਰ ਵੇਖ ਲਓ, ਬਲਗਾਰੀ ਚੱਲ ਸ਼ੌਂਕ ਨਾਲ ਪਾਤੀ। ਇੱਧਰ ਇੱਧਰ ਗਾੜ ਕਿਲੋ ਤੋਂ ਵੱਧ ਹੋਊ ਭਾਜੀ।
ਠੀਕ ਹੈ ਜੀ, ਪਚਾਸੀ ਹਜ਼ਾਰ ਦੀ ਐਂਡ।
ਹਾਂਜੀ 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 ਪਚਾਸੀ ਦੀ ਦੇ ਦਾਂਗੇ ਭਾਜੀ।
ਠੀਕ ਹੈ ਜੀ। ਲਓ ਵੀ ਇਹ ਪਚਾਸੀ ਹਜ਼ਾਰ ਦੀ ਦੋਸਤੋ ਐਂਡ ਤੋਂ ਐਂਡ ਤੁਹਾਨੂੰ ਮਿਲ ਜੂਗੀ, ਠੀਕ ਆ। ਤੇ ਮੱਝ ਪ੍ਰੋਪਰ ਤੁਸੀਂ ਦੇਖ ਲਈ ਆ ਤੇ ਤਿੰਨ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਮਗਰ ਕੱਟੀ ਆ ਫੀਮੇਲ ਕਾਫ। ਤੇ ਫੇਸ ਕੁਆਲਿਟੀ ਇੱਕ ਵਾਰ ਤੁਹਾਨੂੰ ਥੋੜਾ ਲਾਗਿਓਂ ਆਪਾਂ ਦਿਖਾ ਦਿੰਦੇ ਆ। ਆਹ ਦੇਖੋ ਜੀ, ਠੀਕ ਹੈ ਜੀ, ਸਿਰੋਂ ਖੁੱਲੀ ਹੈ ਥੋੜੀ, ਸਿੰਗ ਖੁੱਲਾ। ਜਿਹੜੀ ਆਪਾਂ ਜ਼ਿਕਰ ਕੀਤਾ ਸੀ ਵੀ ਦੋ ਵਹਿੜਾਂ ਆਉਣ ਵਾਲੀਆਂ ਨੇ, ਇੱਕ ਆਹ ਵਹਿੜ ਆਈ ਆਪਣੇ ਕੋਲ, ਤੇ ਇਹ ਕਿਵੇਂ ਵੀਰ ਸੂਈ ਆ?
ਹਾਂਜੀ ਹਾਂਜੀ ਭਾਜੀ, ਹੁਣੇ ਆਈਆਂ ਵੀ। ਹਾਂਜੀ ਹਾਂਜੀ, ਇਹ ਆ ਗਈ। ਇਹ ਸੂਈ ਭਾਜੀ ਤੇ ਸੋਲਾਂ ਸਤਾਰਾਂ ਕਿਲੋ ਬੋਲਾ ਸੀ ਕੱਲ ਸੂਈ, ਤੇ ਵੀਰਾਂ ਨੇ ਉੱਥੋਂ ਅੱਡੇ ਤੇ ਵੇਖ ਲਈ ਸੀ ਲੱਦ ਦੀ, ਉਹ ਮਗਰੇ ਆ ਗਏ ਵੀਰ, ਉਹਨਾਂ ਸੌਦਾ ਹੋ ਗਿਆ ਹੁਣੇ ਯਾਰ।
ਹੂੰ ਸੌਦਾ ਹੋ ਗਿਆ ਇਹਦਾ, ਵੇਗੀ ਆ।
ਇਹ ਵੇਖੀ ਆਪਣੀ।
ਬੱਲੇ ਬੱਲੇ।
ਹਾਂ, ਤੇ ਉਹ ਮੱਝ ਨਾਲ ਹੀ ਉਹਨਾਂ ਲੈ ਲਈ।
ਅੱਛਾ ਹੀਰੇ ਦਾ ਕੀ ਵੇਰਵਾ ਕੀ ਸੀਗਾ, ਸੂਆ ਕਿੰਨਾ ਹੈ?
ਦੂਜਾ ਸੂਆ ਸੀ ਭਾਜੀ, ਛੀਗੀ ਮੂੰਹਾਂ ਸੀ।
ਮੂੰਹੋਂ ਛਿੱਗੀ ਸੀਗੀ, ਦੂਜਾ ਸੂਆ ਸੀਗਾ।
ਹਾਂ, ਦੋ ਹਜ਼ਾਰ ਨਾਲ ਦੇਤੀ ਆਪਾਂ ਉਹਨਾਂ ਨੂੰ। ਹਾਂਜੀ ਹਾਂਜੀ ਹਾਂ, ਹਾਂਜੀ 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 ਹਾਂਜੀ
ਚਲੋ ਉਹ ਤਾਂ ਤੁਹਾਡੀ ਆਪਦੀ ਮਿਹਨਤ ਆ ਵੀਰ, ਨਫਾ ਲੈਣਾ ਹੁੰਦਾ, ਵਪਾਰ ਦਾ ਕੰਮ ਆ, ਨਫਾ ਤਾਂ ਜ਼ਰੂਰੀ ਆ। ਤੇ ਦੋਸਤੋ ਦੂਜਾ ਸੂਆ ਸੀਗੀ ਤੇ ਇਹ ਬਿਲਕੁਲ ਠਈਏ ਤੋਂ ਉਤਰਦੇ ਸਾਰ ਹੀ ਕਸਟਮਰ ਆਏ ਸੀ, ਗਾਹਕ ਆਏ ਸੀ, ਉਹਨਾਂ ਨੇ ਖਰੀਦਦਾਰੀ ਕਰ ਲਈ ਆ। ਮਗਰ ਕੀ ਸੀ ਬੱਚਾ?
ਵੱਛੀ ਵੱਛੀ ਭਾਜੀ, ਬੋਲਾ ਸੋਲਾਂ ਕਿਲੋ ਹੈਗਾ ਭਾਜੀ।
ਤੇ ਕਿੰਨੇ ਬੌਲੇ ਤੇ? ਸੋਲਾਂ ਕਿਲੋ। ਕਿੰਨੇ ਦਿਨ? ਦੋ ਤਿੰਨ ਦਿਨ।
ਕੱਲ ਸੂਈ, ਕੱਲ ਭਾਜੀ, ਕੱਲ।
ਕੱਲ ਕੱਲ ਸੋਲਾਂ ਕਿਲੋ ਬੌਲਾ ਬੌਲਾ।
ਹਾਂ, ਸੋਲਾਂ ਕਿਲੋ ਬੋਲਾ। ਹਾਂਜੀ ਹਾਂਜੀ
ਲਓ ਦੋਸਤੋ ਸੋਲਾਂ ਕਿਲੋ ਬੌਲਾ ਸੀ ਦੇ ਥੱਲੇ ਤੇ ਦੂਜਾ ਸੂਆ ਤੇ ਮਗਰ ਫੀਮੇਲ ਕਾਫ ਬੱਚੀ।
ਹਾਂ, ਵੱਛੀ ਸੀ।
ਆਹ ਦੇਖੋ, ਇਹ ਵੈੜ ਸੇਲ ਹੋ ਚੁੱਕੀ ਆ, ਠੀਕ ਆ ਜੀ।
ਚੋਈ ਉੱਥੇ ਚੋਈ ਦੋ ਤਿੰਨ ਕਿਲੋ ਉੱਥੇ।
ਜਦੋਂ ਵੀ ਆਪਾਂ ਵੀਡੀਓ ਪਾਉਣੇ ਆ, ਇੱਕ ਗੱਲ ਜ਼ਰੂਰ ਆਪਾਂ ਨੋਟ ਕਰਾਉਣੇ ਆ ਵੀ ਇਹ ਜਿਹੜੀ ਦੋਸਤੋ ਵੇਚ ਚੁੱਕੀ ਆ, ਸੇਲ ਹੋ ਚੁੱਕੀ ਆ, ਸੋਲਡ ਆਊਟ ਆ। ਇਸ ਕਰਕੇ ਮੇਰਾ ਭਰਾ, ਕੋਈ ਵੀ ਭਰਾ ਇਹਦੇ ਲਈ ਫੋਨ ਨਾ ਲਾਵੇ, ਇਹ ਹੁਣ ਵੀਰਾਂ ਨੂੰ ਵੇਚ ਦਿੱਤੀ ਆ।
ਇਹ ਆ ਭਾਜੀ ਹੈਗੀ ਆ।
ਇੱਕ ਵੱਛੀ ਜਿਹੜੀ ਹੁਣ ਫੋਰ ਸੇਲ ਆ, ਵਿਕਾਊ ਆ ਜਾਂ ਸੇਲ ਦੇ ਲਈ ਅਵੇਲੇਬਲ ਆ।
ਆ ਪਹਾੜ ਆ ਵੱਛੀ, ਬਹੁਤ ਪਹਾੜ ਆ ਬਹੁਤ। ਆਪਾਂ ਜਾਇਜ਼ ਹੀ ਦੇ ਦੇਣੀ ਆ, ਕਮਾਈ ਦੋ ਹਜ਼ਾਰ ਨਹੀਂ ਦੇ ਦੇਣੀ ਵੱਛੀ ਆ ਵੀ।
ਹਾਂਜੀ। ਅੱਛਾ ਹੀਰੇ, ਇਹ ਗੱਭਣ ਵੱਛੀ ਆ,
ਗੱਬਣ ਵੱਛੀ ਭਾਜੀ, ਇਹਨੇ ਦਿੱਤਾ ਸੋਲਾਂ ਸਤਾਰਾਂ ਕਿਲੋ ਪਹਿਲਾਂ ਨੇ ਵੈੜ ਨੇ,
ਸੋਲਾਂ ਸਤਾਰਾਂ ਕਿਲੋ ਇਹਨੇ ਪਹਿਲਣ ਨੇ।
ਪਹਿਲਾਂ ਨੇ ਦਿੱਤਾ ਭਾਜੀ।
ਹੁਣ ਦਿਨ ਕਿੰਨੇ ਦਾ ਜੂ?
ਦਿਨ ਚਾਰ ਪੰਜ ਖੜਦੀ ਆ ਤੇ ਉੱਥੇ ਮੈਂ ਘੱਟ ਤੋਂ ਘੱਟ ਕਿਲੋ ਥੱਲੇ ਭਰਾਈ ਜਾਣੀ ਆ।
ਹਾਂ, ਠੀਕ ਹੈ ਜੀ। ਲਓ ਦੋਸਤੋ, ਚਾਰ ਪੰਜ ਦਿਨ ਹਜੇ ਦੇ ਬਾਕੀ ਆ ਸੂਣ ਦੇ।
ਹਾਂ, ਬਾਹਲੀ ਬੋਲਾ ਬਣਿਆ ਭਾਜੀ, ਬੋਲਾ ਬੋਲਾ ਬਣਿਆ ਥੱਲੇ ਪੂਰੀ ਭਰਾਈ ਮੈਂ।
ਹਾਂਜੀ, ਠੀਕ ਆ ਜੀ।
ਹਾਂ,
ਲਓ ਵੀ ਦੋਸਤੋ, ਬੌਲਾ ਭੰਨੀ ਖੜੀ ਹੈ ਕਰਮਾਂ ਵਾਲੀ, ਠੀਕ ਹੈ ਜੀ। ਬੌਲਾ ਭੰਨਿਆ, ਚਾਰ ਪੰਜ ਦਿਨ ਹਜੇ ਵੀ ਸਮਾਂ ਇਹਦਾ ਬਾਕੀ ਆ।
ਦੁੱਧ ਇਹ ਵੀ ਭਾਜੀ ਅਠਾਰਾਂ ਵੀਹ ਕਿਲੋ ਦੇ ਜੂਗੀ।
ਮਾਲ ਬਿਲਕੁਲ ਸੋਨੇ ਵਰਗਾ ਮੇਰਾ ਭਰਾ, ਕੋਈ ਵੀ ਖਰੀਦਦਾਰੀ ਕਰਦਾ ਤੇ ਬੇਝਿਜਕ ਤੁਸੀਂ ਕਰ ਸਕਦੇ ਹੋ ਸੌਦਾ। ਵੱਛੀਆਂ ਚੰਗੀਆਂ, ਵਹਿੜਾਂ ਚੰਗੀਆਂ ਆਉਂਦੇ ਹਨ ਹੀਰੇ ਕੋਲ ਤੇ ਸਾਫ ਸੁਥਰੇ ਪਸ਼ੂ ਆ। ਚਾਹੇ ਮੇਰਾ ਭਰਾ ਕੋਈ ਗੱਭਣ ਖਰੀਦਦਾ, ਚਾਹੇ ਕੋਈ ਸੂਏ ਸਵਾਈ ਖਰੀਦਦਾ। ਇਹ ਵੱਛੀਆਂ ਜਿਹੜੀਆਂ ਦੋ ਹੁਣੇ ਆਈਆਂ ਸੀ, ਇੱਕ ਜਿਹੜੀ ਪਹਿਲੇ ਨੰਬਰ ਤੇ ਆ ਜਿਹੜੀ ਹੈ ਸੂਈ ਆ, ਇਹ ਸੇਲ ਹੋ ਚੁੱਕੀ ਹੈ, ਠੀਕ ਹੈ ਜੀ।
ਜਾਇਜ਼ ਹੀ ਦੇ ਦੇਣੀ ਭਾਜੀ, ਜਾਇਜ਼ ਹੀ।
ਇਹ ਗੱਭਣ ਆ, ਇਹ ਸੇਲ ਦੇ ਲਈ ਹਜੇ ਅਵੇਲੇਬਲ ਆ, ਇਹ ਤੁਸੀਂ ਖਰੀਦ ਖਰੀਦਦਾਰੀ ਕਰ ਸਕਦੇ ਆ। ਦੂਜਾ ਸੂਆ ਇਹਨੇ ਸੂਣਾ।
ਥਣ ਭਾਜੀ ਬਹੁਤ ਚੰਗਾ ਲੱਗਾ, ਮੱਝਾਂ ਵਾਲਾ ਥਣ ਆ, ਥਣ ਬਹੁਤ ਚੰਗਾ ਲੱਗਾ।
ਹਾਂ ਹਾਂ ਹਾਂ,
ਚੱਲ ਹਨੇਰਾ ਥੋੜਾ ਜਿਹਾ, ਥਣ ਬਹੁਤ
ਆਹ ਦੇਖੋ ਜੀ।
ਭਾਜੀ। ਮੈਂ ਘੱਟ ਤੋਂ ਘੱਟ ਕਿਲੋ ਡੇਢ ਕਿਲੋ ਥੱਲੇ ਭਰਾਈ ਹੋਣੀ ਆ।
ਫਿਰ ਇਹ ਪੰਜ ਚਾਰ ਦਿਨ ਲੈ ਜੂ ਜੀ।
ਲੈ ਜੂਗੀ, ਲੈ ਜੂਗੀ, ਲੈ ਜੂਗੀ।
ਤੇ ਮੁੱਲ ਇਹਦਾ ਕੀ ਕਰਦਾ?
ਮੁੱਲ ਸੱਤਰ ਹਜ਼ਾਰ ਕਰਦੇ ਆ।
ਸੱਤਰ ਹਜ਼ਾਰ।
ਹਾਂਜੀ ਹਾਂਜੀ, ਖੁੱਲੀਆਂ ਹੀ ਛੋਟਾਂ ਕਰ ਦੇਣੀਆਂ, ਦੋ ਹਜ਼ਾਰ, ਤਿੰਨ ਹਜ਼ਾਰ, ਪੈਂਹਠ ਹਜ਼ਾਰ ਦੀ ਵੱਛੀ ਦੇ ਦੇਣੀ ਆਪਾਂ ਇਹ।
ਐਂਡ ਤੋਂ ਐਂਡ ਕੀ? ਪੈਂਹਠ ਹਜ਼ਾਰ ਦੀ।
ਹਾਂ, ਨਿੱਕੇ ਮੁੱਲ ਦੀ ਵੱਛੀ ਮੈਂ ਲੈ ਆਈਏ ਵਿੱਚ।
ਲਓ ਵੀ ਇਹ ਪੈਂਹਠ ਹਜ਼ਾਰ ਦੀ ਦੋਸਤੋ ਵੱਛੀ ਮਿਲ ਜੂ ਤੁਹਾਨੂੰ। ਹਾਂ, ਲਓ ਵੀ ਇਹ ਪੈਂਹਠ ਹਜ਼ਾਰ ਦੀ ਵੱਛੀ ਮਿਲ ਜੂਗੀ ਅੱਜ।
ਹਾਂ, ਪੈਂਹਠ ਹਜ਼ਾਰ ਦੀ ਦੇ ਦਾਂਗੇ ਭਾਜੀ।
ਬਾਕੀ ਤੁਸੀਂ ਵੇਖ ਸਕਦੇ ਥੱਲਿਓਂ, ਠੀਕ ਆ ਜੀ, ਚੱਡਾ ਚੋਡਾ ਬਹੁਤ ਸੋਹਣਾ, ਸਾਫ ਸੁਥਰਾ ਲੇਵਾ ਤੇ ਦੂਜਾ ਸੂਆ ਇਹ ਵੱਛੀ ਨੇ ਸੂਣਾ ਹਜੇ, ਠੀਕ ਆ। ਤੇ ਲੇਵੇ ਹਵਾਨੇ ਦੀ ਸਾਫ ਸੁਥਰੀ ਆ।